ਨਮਸਕਾਰ ਜੀ, ਮੈਂ ਪ੍ਰਭਦਿਆਲ ਭਗਤ, ਕਾਉਂਸਲਰ ਗੜੇ ਜਲੰਧਰ ਤੋਂ। ਮੈਂ ਅੱਜ ਆਪਣੀ ਗੱਲ ਜਿਹੜੀ ਕਮਿਸ਼ਨਰ ਤੱਕ ਜਿਹੜੀ ਹੈ ਇਸ ਇਸ ਵੀਡੀਓ ਨਾਲ ਦੱਸਣਾ ਚਾਹੁੰਦਾ, ਜਿਹੜਾ ਕਿ ਨਗਰ ਨਿਗਮ ਕਮਿਸ਼ਨਰ ਨੂੰ ਵੀ ਇਸ ਬਾਰੇ ਪਤਾ ਚੱਲੇ। ਮੇਰੇ ਵਾਰਡ ਦੇ ਵਿੱਚ ਕੀ, ਪੂਰੇ ਗੜੇ ਦੇ ਵਿੱਚ ਮੈਂ ਕਹਿ ਸਕਦਾ, ਚਾਹੇ ਇਹਨੂੰ ਤਿੰਨ ਵਾਰਡਾਂ ਲੱਗਦੀਆਂ, ਉਹ ਸਾਰਾ ਵਿੱਚ, ਚਾਹੇ ਉਹ ਈਦਗਾਹ ਮਹੱਲਾ, ਚਾਹੇ ਉਹ ਵਾਲਮੀਕੀ ਮਹੱਲਾ, ਚਾਹੇ ਉਹ ਫਗਵਾੜੀ ਮਹੱਲਾ, ਇਹਨਾਂ ਸਾਰਿਆਂ ਮਹੱਲਿਆਂ ਦੇ ਵਿੱਚ ਜਿਹੜਾ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਤੋਂ, ਮਹੀਨੇ ਤੋਂ ਲਾ ਲਓ, ਔਰ ਫਗਵਾੜੀ ਮਹੱਲੇ ਤੇ ਘੱਟੋ ਘੱਟ ਚਾਰ ਮਹੀਨਿਆਂ ਤੋਂ ਇਹ ਪ- ਪ- ਮਤਲਬ ਹੈਗਾ ਕਿ ਪਾਣੀ ਵੀ ਲੋਕਾਂ ਦੇ ਘਰਾਂ ਵਿੱਚ ਘੱਟੋ ਘੱਟ ਫਗਵਾੜੀ ਦੇ ਚਾਰ ਪੰਜ ਘਰ, ਪੰਜ ਸੱਤ ਘਰ ਇੱਦਾਂ ਦੇ ਆ ਜਿਨ੍ਹਾਂ ਨੂੰ ਤੇ ਤਕਰੀਬਨ ਸਾਲ ਹੀ ਹੋ ਗਿਆ ਸਾਨੂੰ ਕਹਿੰਦੇ ਆ ਵੀ ਪਾਣੀ ਨਹੀਂ ਆ ਰਿਹਾ, ਬੜੇ ਪਰੇਸ਼ਾਨ ਚੱਲਣ ਦੇ। ਇੱਦਾਂ ਈਦਗਾਹ ਮਹੱਲਾ ਵਾ, ਇੱਦਾਂ ਹੀ ਵਾਲਮੀਕੀ ਮਹੱਲਾ, ਘੱਟੋ ਘੱਟ ਡੇਢ ਡੇਢ ਦੋ ਦੋ ਮਹੀਨੇ ਤੋਂ ਬਾਅਦ ਪਾਣੀ ਤੋਂ ਜਿਹੜੇ ਕੁਰਲਾ ਰਹੇ ਆ। ਮੈਂ ਬਹੁਤ ਵਾਰ ਕਹਿ ਚੁੱਕਾ ਵਾਂ ਨਿਗਰ ਜੇਈ ਸਾਹਿਬ ਨੂੰ ਵੀ ਤੇ ਐਸਓ ਸਾਹਿਬ ਨੂੰ ਵੀ ਮੈਂ ਮੈਸੇਜ ਬਹੁਤ ਪਾ ਚੁੱਕਾ, ਪਰ ਇਹ ਗੱਲ ਬਣੀ ਨਹੀਂ ਹੈ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਲੋਕ ਖਰਾਬ ਹੋ ਰਹੇ ਨੇ, ਮੈਂ ਇਹਨਾਂ ਨੂੰ ਲੈ ਕੇ ਨਗਰ ਕਮਿਸ਼ਨ ਜਾ ਕੇ ਧਰਨਾ ਲਾਵਾਂਗਾ, ਫਿਰ ਇਹਨਾਂ ਨੂੰ ਕੋਈ ਸਮਝ ਲੱਗਣੀ ਹੈ, ਕਿਉਂਕਿ ਮੈਂ ਚਾਹੁੰਦਾ ਨਹੀਂ ਵੀ ਆਪਾਂ ਇਹ ਕਿਸੇ ਦੇ ਵੀ ਖਿਲਾਫ ਕੋਈ ਇੱਦਾਂ ਦੀ ਗੱਲ ਕੀਤੀ ਜਾਵੇ। ਮੈਂ ਕਮਿਸ਼ਨਰ ਸਾਹਿਬ ਤੁਹਾਨੂੰ ਵੀ ਔਰ ਜਿਹੜੇ ਵੀ ਟੌਪ ਤੋਂ ਲੈ ਕੇ ਬੋਟਮ ਤੱਕ ਤੁਸੀਂ ਅ, ਕਮਿਸ਼ਨਰ ਜਿਹੜੇ ਨੇ ਉਹ ਪਾਣੀ ਨਾਲ, ਵਾਟਰ ਸਪਲਾਈ ਦੇ ਨਾਲ ਸੰਬੰਧਿਤ ਨੇ, ਮੈਂ ਸਭ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਅਗਰ ਇਹਨਾਂ ਦਾ ਹੱਲ ਨਾ ਕੀਤਾ ਜਾਵੇ, ਨਹੀਂ ਕੀਤਾ ਜਾਵੇ, ਤੇ ਸਾਡੇ ਕੋਲੋਂ ਸਾਰੇ ਲੋਕਾਂ ਨੂੰ ਲੈ ਕੇ ਮੈਂ ਥਾਂ ਥਾਂ ਤੇ ਜਗ੍ਹਾ ਜਗ੍ਹਾ ਜਾ ਕੇ ਤੁਹਾਡੇ ਦਫ਼ਤਰ ਜਾ ਕੇ ਵੀ ਜਿਹੜਾ ਇਹ ਆ ਧਰਨਾ ਪ੍ਰਦਰਸ਼ਨ ਕਰਾਂਗੇ ਇਸ ਬਾਰੇ, ਕਿਉਂਕਿ ਪਾਣੀ ਇੰਨੀ ਗਰਮੀ ਦੇ ਨਾਲ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇੰਨੇ ਪਰੇਸ਼ਾਨ ਲੋਕਾਂ ਨੂੰ ਵਿਚਾਰਿਆਂ ਨੂੰ ਨਹਾਉਣ ਨੂੰ, ਪੀਣ ਨੂੰ ਪਾਣੀ ਨਹੀਂ ਮਿਲ ਰਿਹਾ। ਇੰਨੀ ਮਤਲਬ ਜਾਂ ਕਿਸੇ ਤਰੀਕੇ ਦਾ ਕੋਈ ਹੱਦ ਹੁੰਦੀ ਹੈ। ਇਹਨਾਂ ਦੇ ਕਹਿੰਦੇ ਆ ਕਿਹਾ ਹੋ ਗਿਆ, ਪਹਿਲਾਂ ਮੈਂ ਪਾਇਆ ਉਦੋਂ ਪਾਣੀ ਨਹੀਂ ਆ ਰਿਹਾ, ਮੋਟਰਾਂ ਚੱਲਦੀਆਂ ਪਾਣੀ ਨਹੀਂ ਆ ਰਿਹਾ। ਜਿਹੜਾ ਈਦਗਾਹ ਮਹੱਲਾ ਨਹੀਂ ਪਾਣੀ ਆ ਰਿਹਾ, ਇਹਦਾ ਮਤਲਬ ਜਿਹੜੀ ਮੋਟਰ ਜਿਹੜੀ ਹੈ ਜਾਂ ਤੇ ਅ, ਜਿਹੜੀ ਇਹ ਪੈਟਰੋਲ ਪੰਪ ਦੇ ਨਾਲ ਜਿਹੜੀ ਆਪਣੇ ਜ਼ੋਨ ਵਿੱਚ ਮੋਟਰ ਲੱਗੀ, ਜਾਂ ਤੇ ਉਹ ਖਰਾਬ ਹੈ, ਤੇ ਜਾਂ ਜਿਹੜੀ ਕਬੀਰ ਨਗਰ ਕਬੀਰ ਚੌਂਕ ਵਿੱਚ ਲੱਗੀ ਪਈ, ਕਬੀਰ ਪਾਰਕ ਵਿੱਚ ਲੱਗੀ ਵੀ, ਜਾਂ ਫਿਰ ਉਹ ਮੋਟਰ ਖਰਾਬ ਹੈ। ਇਹ ਕਿਸੇ ਤਰੀਕੇ ਦਾ ਹੱਲ ਕੀਤਾ ਜਾਵੇ। ਇੱਕ ਪਾਣੀ ਜਿਹੜਾ ਵਾ ਮੋਟਰ ਜਿਹੜੀ, ਮੈਂ ਜੇਈ ਸਾਹਿਬ ਤੁਹਾਨੂੰ ਵੀ ਕਹਿ ਚੁੱਕਾ, ਇੱਕ ਜਿਹੜੀ ਅ, ਬਾਬੇ ਵਾਲੀ ਜਿਹਨੂੰ ਆਪਾਂ ਬੋਲਦੇ ਲੇਬਰ ਕਲੋਨੀ ਨਾਲ ਜਿਹੜੀ ਮੋਟਰ ਲੱਗੀ ਹੈ, ਸਭ ਤੋਂ ਵੱਡੀ ਮੋਟਰ ਹੈ, ਉਹਦਾ ਪਾਣੀ ਜਿਹੜਾ ਉਹ ਬੈਕ ਮਾਰਿਆ ਲੱਗਦਾ। ਵੈਸ਼ਨੋ ਮੰਦਰ ਜਿਹੜੀ ਸਾਡੀ ਲੱਗੀ ਹੋਈ ਹੈ, ਵੈਸ਼ਨੋ ਮੰਦਰ ਨਵੀਂ ਮੋਟਰ ਲਵਾਈ ਸੀਗੀ, ਟਿਊਬਵੈੱਲ ਲਵਾਇਆ ਸੀਗਾ, ਉਹ ਪਾਣੀ ਸਾਰਾ ਉੱਪਰਲੇ ਬਾਜ਼ਾਰ ਜਾ ਰਿਹਾ ਸੀ, ਉਹ ਵੀ ਮੋਟਰ ਜਿਹੜੀ ਸਾਡੀ ਜਿਹੜੀ ਉਹ ਨਹੀਂ ਚੱਲ ਰਹੀ। ਇਸ ਲਈ ਇਹਦਾ ਜਿੰਨੀਆਂ ਵੀ ਮੋਟਰਾਂ ਹੈਗੀਆਂ ਉਹਨਾਂ ਨੂੰ ਇਹਨਾਂ ਚਾਲੂ ਕੀਤਾ ਜਾਵੇ, ਵਰਨਾ ਜਿਹੜਾ ਮੈਂ ਤੁਹਾਨੂੰ ਇਹ ਤੁਹਾਨੂੰ ਇਸ ਵੀਡੀਓ ਵਿੱਚ ਤੁਹਾਨੂੰ ਮੈਂ ਮੈਂ ਤੁਹਾਨੂੰ ਚੇਤਾਵਨੀ ਦੇ ਦਿਆਂ ਕਿ ਮੈਂ ਸਾਰੇ ਲੋਕਾਂ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਮਹੱਲੇ ਮਹੱਲੇ ਵਿੱਚ ਜ਼ਿਆਦਾ ਪ੍ਰਸ਼ਨ ਪ੍ਰਦਰਸ਼ਨ ਕਰਾਂਗਾ ਇਸ ਬਾਰੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਤੁਹਾਨੂੰ, ਔਰ ਮੈਂ ਤੁਹਾਨੂੰ ਪਹਿਲਾਂ ਨਮਰਤਾ ਸਹਿਤ ਦੀ ਕਹਿਣਾ ਚਾਹੁੰਦਾ ਵਾਂ ਕਿ ਲੋਕਾਂ ਨੂੰ ਪਾਣੀ ਦਿਓ। ਸਾਡੀ ਅ, ਸਾਡਾ ਇੱਕ ਇੱਕ ਕਰਤੱਵ ਬਣਦਾ ਵਾ, ਸਾਡਾ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਜਿਹੜੇ ਲੋਕਾਂ ਨੂੰ ਵਿਚਾਰਿਆਂ ਨੂੰ ਪਾਣੀ ਦਿੱਤਾ ਜਾਵੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਕਿ ਪਾਣੀ ਜਿਹੜਾ ਲੋਕਾਂ ਨੂੰ, ਗਰਮੀ ਦਾ ਸੀਜ਼ਨ ਬਹੁਤ, ਗਰਮੀ ਬਹੁਤ ਹੈ, ਪਾਣੀ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ ਜੀ। ਧੰਨਵਾਦ ਜੀ।